ਇਹ ਸ਼ੰਕਰ ਕਲੋਨੀ ਹੈਗੀ ਆ ਤਾਰਾ ਗਾੜੀ ਰੋਡ ਤੇ ਤੇ ਰਾਤ 1:30 ਵਜੇ ਨਾ ਤਿੰਨ ਜਿਹੜੇ ਸੰ nghiਧ ਲੋਕ ਜਿਹੜੇ ਉਹ ਦੇਖੇ ਗਏ ਆ ਤੇ ਸਾਡੇ ਨਾਲ ਹੀ ਹੈ ਮੁੰਡਾ ਵਿਸ਼ਾਲ ਹੈ ਤੇ ਨਾਲ ਰਮਨ ਹੈ ਇਹਨਾਂ ਦੇ ਬਾਹਰ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਲੱਗੇਦੇ ਆ ਇਹਨਾਂ ਦੇ ਸਵੇਰੇ ਮੋਬਾਈਲ ਵਿੱਚ ਨੋਟੀਫਿਕੇਸ਼ਨ ਆਈ ਹੈ ਤੇ ਇਹਨਾਂ ਨੇ ਦੇਖਿਆ ਜਦੋਂ ਨੋਟੀਫਿਕੇਸ਼ਨ ਤੇ ਉਹ ਜਦੋਂ ਵੀਡੀਓ ਦੇਖੀ ਤਾਂ ਇਹ ਤਿੰਨ ਜਿਹੜੇ ਆ ਲੋਕ ਆ ਉਹਨਾਂ ਦੇ ਹੱਥ 'ਚ ਹਥਿਆਰ ਆ ਔਰ ਗਲੀ ਵਿੱਚ ਉਹ ਆਏ ਆ ਤੇ 20-25 ਮਿੰਟ ਉਹ ਜਿਹੜੇ ਗਲੀ ਦੇ ਵਿੱਚ ਇੱਥੇ ਰਹੇ ਆ ਉਸ ਤੋਂ ਬਾਅਦ ਉਹ ਜਿਹੜੇ ਵਾਪਸ ਚਲੇ ਗਏ ਆ ਤੇ ਉਹ ਅਸੀਂ ਇਹ ਮੰਗ ਕਰਦੇ ਆ ਕਿ ਉਹਦਾ ਪੂਰਾ ਜਿਹੜੀ ਹੈ ਡਿਟੇਲ ਜਿਹੜੀ ਉਹਦੀ ਲਈ ਜਾਵੇ ਵੀ ਇਹ ਕੌਣ ਲੋਗੇ ਕਿਸਰਾ ਆਇਆ ਚੋਰੀ ਦੇ ਮਕਸਦ ਨਾਲ ਆਇਆ ਜਾਂ ਡਕੈਤੀ ਦੇ ਮਕਸਦ ਨਾਲ ਆਇਆ ਜਾਂ ਇਸ ਤੋਂ ਪਹਿਲਾਂ ਥਾਣੇ ਵਿੱਚ ਹਮਲਾ ਹੋਇਆ ਤੇ ਦੋ ਤਿੰਨ ਦਿਨ ਪਹਿਲਾਂ ਇਹ ਦਸ਼ਾਰਾ ਗਰਾਊਂਡ ਦੇ ਲਾਗੇ ਵੀ ਇੱਕ ਸੁਣਿਆ ਕਿ ਕੁਝ ਲੋਕ ਜਿਹੜੇ ਉੱਥੇ ਆਏ ਆ ਤੇ ਇਸ ਤਰ੍ਹਾਂ ਸੰਦੇग्ध ਲੋਕ ਜਿਹੜੇ ਆ ਪੂਰੇ ਸ਼ਹਿਰ ਚ ਸੱਜੇ ਖੱਬੇ ਕਿਤੇ ਨਾ ਕਿਤੇ ਘੁੰਮੇ ਕਦੇ ਆ ਤੇ ਅਸੀਂ ਇਹ ਜਾਣਦੇ ਆ ਵੀ ਪ੍ਰਸ਼ਾਸਨ ਜਿਹੜਾ ਆ ਉਹ ਦੀ ਰਾਤ ਨੂੰ ਜਿਹੜੀ ਡਿਊਟੀ ਹੈਗੀ ਹੈ ਕਯੂਆਰਟੀ ਟੀਮ ਦੀ ਉਹ ਸਾਰੇ ਸ਼ਹਿਰ ਚ ਚੈਕਿੰਗ ਕਰੇ ਨਾਕੇ ਬਗਾਇਦਾ ਲਾਏ ਤੇ ਜਿਹੜੇ ਚੋਰਾਂ ਦੇ ਹੌਸਲੇ ਉਹ ਬੁਲੰਦ ਆ ਤੇ ਜਿਹੜੀ ਆਮ ਜਨਤਾ ਆ ਉਹ ਪਰੇਸ਼ਾਨ ਆ ਜੇ ਰਾਤ ਨੂੰ ਬੰਦੇ ਨੇ ਸਾਰਾ ਦਿਨ ਕੰਮ ਕਰਕੇ ਰਾਤ ਨੂੰ ਜੇ ਸੋਣਾ ਆ ਤੇ ਜੇ ਬੰਦਾ ਸੋ ਮ ਨਾ ਸਕੇ ਚੰਨ ਨਾਲ ਤੇ ਫਿਰ ਦਾ ਫਾਇਦਾ ਕੀ ਸਰ ਰਾਤ 2:02 ਮਿੰਟ ਤੇ ਇੱਕ ਅਣਪਛਾਤੇ ਬੰਦਾ ਮੇਰੀ ਖਿੜਕੀ ਦੇ ਬਾਹਰ ਆਂਦਾ ਦੂਮ ਦੇ ਬਾਦ ਤੇ ਟੋਚ ਮਾਰਦੇ ਸੀ ਉਹ ਤੇ ਮੈਂ ਦੇਖ ਲਿਆ ਮੈਂ ਉੱਥੇ ਹੋਇਆ ਸੀ ਉਸ ਵੇਲੇ ਤੇ ਮੈਂ ਦੇਖਿਆ ਤੇ ਉਹ ਥੋੜਾ-ਜਾਦਾ ਪਾਇਆ ਪੀ ਚੋਦ ਆ ਗਿਆ ਤੇ ਉਹ ਬੰਦਾ ਭੱਜ ਗਿਆ ਜੀ ਮਾਹੌਲ ਸਾਰੇ ਹੀ ਪਰਿਵਾਰ ਜਿਹੜੇ ਆਪਣੇ ਕਲੋਨੀ ਦੇ ਹੈਗੇ ਆ ਸਾਰਿਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਕਿ ਬੱਚੇ ਵੀ ਸਾਰਿਆਂ ਦੇ ਇੱਥੇ ਘੁੰਮਦੇ ਰਹਿੰਦੇ ਆ ਪਰ ਮਤਲਬ ਕਲੋਨੀ 'ਚ ਖੇਲਦੇ ਆ ਤੇ ਡਰ ਪੂਰਾ ਜ਼ਿਆਦਾ ਫੈਲਿਆ ਹੋਇਆ ਦਾ ਪੂਰੀ ਕਲੋਨੀ ਦੇ ਵਿੱਚ ਦੋਨੇ ਕਲੋਨੀਆਂ ਕੱਟੀਆਂ ਹੱਡੀਆਂ ਸ਼ੰਕਰ ਕਲੋਨੀਆ ਦੋਵਾਂ ਦੇ ਵਿੱਚ ਪੂਰਾ ਡਰ ਦਾ ਮਾਹੌਲ ਬਣੇ ਦਾ ਤੇ ਅੱਜ ਜੀ ਪੁਲਿਸ ਕੰਪਲੇਂਟ ਕਰ ਰਹੇ ਆ ਆਪਾਂ ਜਾ ਕੇ ਕਿ ਸਾਨੂੰ ਕਲੋਨੀ ਨੂੰ ਕਿ ਉਹ ਆਰਟੀਮ ਦਾ ਕੋਈ ਫੇਰਾ ਫੂਰਾ ਮਾਰਾਇਆ ਜਾਏ ਕੋਈ ਜਿਹੜੇ ਰਾਤ ਤਾਰਾਗੜੀ ਮੋੜ ਤੇ ਇੱਕ ਜਿਪਸੀ ਲਗਾਈ ਜਾਂਦੀ ਆ ਉਹਨਾਂ ਨੂੰ ਵੀ ਕਲੋਨੀ ਚ ਫੇਰਾ ਫੂਰਾ ਮਾਰਨਾ ਚਾਹੀਦਾ ਰਾਤ ਦੇ ਵੇਲੇ ਕੋਈ ਪਤਾ ਨਹੀਂ ਹੁੰਦਾ ਇੱਥੇ ਕੋਈ ਆ ਰਿਹਾ ਕੋਈ ਜਾ ਰਿਹਾ ਆ ਤੇ ਆਹੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਸਾਡੀ ਕਲੋਨੀ ਦੀ ਤੇ ਬਾਕੀ ਲੱਗ ਸਕੇ ਜਿੰਨੀਆਂ ਵੀ ਕਲੋਨੀਆਂ ਹੈਗੀਆਂ ਸ਼ਹਿਰ ਦੀਆਂ ਉੱਥੇ ਸੁਰੱਖਿਆ ਦੀ ਮੰਗ ਕੀਤੀ ਜਾਂਦੀ ਆ ਤੇ ਇਹੋ ਹੀ ਰਸਤਾ ਉਹ ਹੈਗਾ ਯਾ ਤਾਰਾਗੜ ਰੋਡ ਜਿੱਥੋਂ ਅੱਤਵਾਦੀ ਵੀ ਪਿਛਲੇ ਟਾਈਮ ਤੇ ਆਏ ਸੀਗੇ ਤੇ ਬਾਕੀ ਐ ਵੀ ਨਹੀਂ ਪਤਾ ਕਿ ਇਹ ਲੋਕ ਕਿਸ ਮਕਸਦ ਨਾਲ ਆਏ ਕੀ ਚੋਰੀ ਦੇ ਮਕਸਦ ਨਾਲ ਆਏ ਜਾਂ ਕੋਈ ਸੱਗੇ ਤੇ ਲੋਕ ਹੀ ਕੋਈ ਛੁਪਣ ਲਈ ਆਏ ਜਾਂ ਕੀ ਕਰਨ ਲਈ ਆਏ ਆ ਬਾਕੀ ਇਹਦੀ ਪੂਰੀ ਤੇ ਪੂਰੀ ਮਤਲਬ ਜਾਂਚ ਪੜਤਾਲ ਕੀਤੀ ਜਾਣੀ ਚਾਹੀਦੀ